ਮਿਲਣਾ ਨੀ ਤੇਰੇ ਵਰਗਾ। ਪੜੋ ਸਾਧੂ ਸਭ, ਪੜੋ ਜੀ। ਸਾਧੂ ਸਭ, ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਵਾਹ। ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ।
ਇਆਕਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹਾਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਹੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ। ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਗਤਾਂ ਦੇਖ ਰਹੇ ਹੋ, ਇਹ ਸੰਤ ਬਾਬਾ ਨਰਾਇਣ ਸਿੰਘ ਜੀ ਜੋ ਅਕਲੀਏ ਵਾਲਿਆਂ ਦਾ ਇਹ ਲੰਗਰ ਹੈ। ਤੁਹਾਨੂੰ ਦਰਸ਼ਨ ਕਰਾਉਣੇ ਲੰਗਰ ਦੇ ਗਾਹਾਂ ਜਾ ਕੇ। ਆਹ ਦੇਖੋ, ਆਹ ਬਾਬਿਆਂ ਦੇ ਪ੍ਰਸ਼ਾਦੇ ਬਣਾਉਣ ਵਾਲੀਆਂ ਆਹ ਮਸ਼ੀਨ ਹੈ। ਕਰੋ ਜੀ ਦਰਸ਼ਨ। ਜਦੋਂ ਮਤਲਬ ਕਿ ਸੰਗਤਾਂ ਜ਼ਿਆਦੇ ਹੋ ਜਾਣ, ਉਦੋਂ ਇਹ ਮਸ਼ੀਨਾਂ ਪ੍ਰਸ਼ਾਦਿਆਂ ਵਾਲੀਆਂ ਚਲਾਈਆਂ ਜਾਂਦੀਆਂ ਗੀਆਂ। ਆਹ ਦੇਖੋ ਜੀ ਤੁਸੀਂ, ਇਹ ਪ੍ਰਸ਼ਾਦਾ ਬਣਾਉਣ ਵਾਲੀ ਮਸ਼ੀਨ ਹੈ ਜੀ।
ਦੁਬਾਰੇ ਫੇਰ ਦੇਖੋ ਤੁਸੀਂ ਮਸ਼ੀਨ ਨੂੰ। ਇਹ ਪ੍ਰਸ਼ਾਦਾ ਜੋ ਪ੍ਰਸ਼ਾਦਾ ਬਣਾਉਂਦੀ ਹੈ ਮਸ਼ੀਨ, ਕਰੋ ਜੀ ਦਰਸ਼ਨ ਤੁਸੀਂ, ਜੋ ਸਕਰੀਨ ਤੇ ਮਸ਼ੀਨ ਦਿਖਾਈ ਜਾਂਦੇ ਹਾਂ ਅਸੀਂ। ਇਹ ਪ੍ਰਸ਼ਾਦਾ ਬਣਾਉਣ ਵਾਲੀ ਮਸ਼ੀਨ ਹੈ ਜੀ। ਉੱਥੇ ਪ੍ਰਸ਼ਾਦਾ ਬਣਾ ਕੇ ਇੱਥੇ ਪ੍ਰਸ਼ਾਦੇ ਆ ਜਾਂਦੇ ਨੇ। ਜੋ ਆ ਸਾਹਮਣੇ ਤੁਹਾਨੂੰ ਦਿਖਾਉਣੇ ਹੈਗੇ ਹਨਾ, ਇਹ ਜਦੋਂ ਮਸ਼ੀਨ ਚੱਲਦੀ ਹੈ, ਇੱਥੋਂ ਤਾਹਾਂ ਤੋਂ ਪ੍ਰਸ਼ਾਦੇ ਆਉਂਦੇ ਹੈਗੇ, ਉਹ ਸਾਹਮਣੇ ਉੱਧਰੋਂ ਪੇੜੇ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਪੇੜੇ ਹੋ ਕੇ ਆਹ ਗਾਹਾਂ ਵਾਲੀ ਮਸ਼ੀਨ 'ਚ ਆ ਜਾਂਦੇ ਆ। ਇੱਥੋਂ ਫਿਰ ਬੇਲ ਕੇ ਰੋਟੀ ਆਹ ਤਵੀ ਹੈ, ਆਹ ਤਵੀ 'ਤੇ ਬਣ ਕੇ ਅਤੇ ਇੱਥੇ ਮਤਲਬ ਕਿ ਪ੍ਰਸ਼ਾਦਾ ਆਉਣ ਵਾਸਤੇ ਟੋਕਰੀਆਂ ਧਰੀਆਂ ਜਾਂਦੀਆਂ, ਉਹਨਾਂ ਦੇ ਵਿੱਚ ਪ੍ਰਸ਼ਾਦਾ ਬਣ ਕੇ ਆਉਂਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਮਸ਼ੀਨ ਕਾਹਦੇ ਵਾਲੀ ਹੈ?
ਪੂਰੀਆਂ ਵਾਲੀ ਹੈਗੀ ਇਹ ਮਸ਼ੀਨ।
ਅੱਛਾ, ਪੂਰੀਆਂ ਬਣ ਕੇ ਜੀ ਤੇ ਇਹਦੇ ਵਿੱਚ ਫਿਰ ਬਣਨੀਆਂ ਜੀ?
ਹਾਂਜੀ, ਇਹਦੇ ਇਹਦੇ ਵਿੱਚ ਤਲੀਆਂ ਜਾਂਦੀਆਂ।
ਅੱਛਾ, ਉਹਦੇ 'ਚ ਬਣਦੀਆਂ ਜੀ।
ਹਾਂਜੀ।
ਮਤਲਬ ਕਿ ਜਦੋਂ ਜ਼ਿਆਦਾ ਸੰਗਤ ਹੋਵੇ ਉਦੋਂ ਮਸ਼ੀਨ ਚਲਾ ਕੇ ਪੂਰੀਆਂ ਬਣਾਉਣੀਆਂ।
ਹਾਂ, ਹਾਂਜੀ
ਠੀਕ ਆ ਬਾਬਾ ਜੀ। ਅੱਛਾ, ਇਹ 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 ਪਕਾਈ ਜਾਂਦੀ ਨਾਲ ਦੀ ਨਾਲ ਜੀ?
ਹਾਂਜੀ ਵਾਲੀ।
ਠੀਕ ਆ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ। ਠੀਕ ਹੈ ਜੀ।
ਨਾਲ ਹੀ ਆਏ, ਇਕੱਠੇ ਹੀ ਆਏ।
ਹਾਂਜੀ, ਇਕੱਠੇ ਆਏ ਸੰਗਤ ਆਈ ਹੈ ਗੱਡੀ ਲੈ ਕੇ ਤੇ ਉਹਨਾਂ ਨਾਲ ਸੰਗਤ ਆਈ ਤੇ ਇੱਕ ਵੀਡੀਓ ਬਣਾਉਣੀ ਸੀ ਗੁਰੂ ਘਰ ਦੀ, ਇਹ ਦਿਖਾਉਣੇ ਸੀ ਮਹਾਂਪੁਰਸ਼ ਇੱਥੇ ਹੈਗੇ ਸੀਗੇ, ਉਹਨਾਂ ਬਾਰੇ ਦੱਸਣਾ ਸੀ ਕੁਛ, ਦੱਸ ਦਿਓ ਫਿਰ ਸੰਤ ਬਾਬਾ ਹਰਦੇਵ ਸੰਤ ਬਾਬਾ ਹਰਦੇਵ ਸਿੰਘ ਬਾਰੇ ਵੀ ਕੁਛ ਨਾ ਕੁਛ।
ਹਾਂਜੀ। ਹਾਂਜੀ। ਹਾਂਜੀ, ਉਹ ਤਾਂ ਆਪਣੀ ਬਣੀ ਵੀ ਹੈ, ਬਣਾਈ ਜਾਂਦੇ ਹਾਂ ਅਸੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਤੇ ਤੇ
ਅੱਜ ਖੰਡ ਅੱਜ ਅਖੰਡ ਪਾਠਾਂ ਦੇ ਉਹ ਠੀਕ ਹੈ ਜੀ।
ਅੱਜ ਭੋਗ ਹੋਇਆ।
ਅੱਜ ਇੱਥੇ ਫਿਰ ਮਨਾ- ਬਾਬੇ ਦੀ ਬਰਸੀ ਮਨਾਈ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ, ਹੋਰ ਬਾਬਾ ਜੀ ਕਿਰਪਾ ਰੱਖਿਓ ਤੁਸੀਂ।
ਹੋਰ ਕੋਈ ਨੀ, ਚੜ੍ਹਦੀ ਕਲਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਪ ਸਥਾਨ ਬ੍ਰਹਮ ਗਿਆਨੀ ਇੱਕ ਸੌ ਅੱਠ ਸੰਤ ਬਾਬਾ ਨਰੈਣ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਹਮਣੇ ਸਕਰੀਨ ਦੇ ਉੱਤੇ ਤੁਸੀਂ ਵੀਡੀਓ ਤੇ ਦਰਸ਼ਨ ਕਰ ਰਹੇ ਹੋ, ਇਹ ਸੰਤ ਬਾਬਾ ਨਰੈਣ ਸਿੰਘ ਜੀ ਅਕਲੀਏ ਵਾਲੇ ਮਹਾਂਪੁਰਸ਼ ਹੋਏ ਨੇ। ਉਹਨਾਂ ਮਹਾਂਪੁਰਸ਼ਾਂ ਦੇ ਕਰੋ ਜੀ ਦਰਸ਼ਨ। ਮਹਾਂਪੁਰਸ਼ਾਂ ਦੇ ਜੁੱਤੇ ਪਏ ਆ ਇਹਦੇ ਵਿੱਚ, ਕਰੋ ਜੀ ਦਰਸ਼ਨ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਓ ਆਪਾਂ ਸਾਰੇ ਸੰਤ ਬਾਬਾ ਨਰੈਣ ਸਿੰਘ ਜੀ ਦੇ ਪੂਰੇ ਦਰਸ਼ਨ ਕਰੀਏ।
ਫਿਰ ਆ ਕੇ ਦੁਬਾਰਾ ਇੱਥੇ ਫਿਰ ਉੱਥੇ ਇਹਦੇ ਪਿੰਡ ਸੀ ਰਾਮ ਜੀ ਮਹਾਰਾਜ ਪਿੰਡ ਸੀ।
ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਬਾਬਾ ਜੀ, ਇਹ ਬਾਬਾ ਨਰੈਣ ਸਿੰਘ ਜੀ ਇੱਥੇ ਭਗਤੀ ਕਰਦੇ ਹੁੰਦੇ ਸੀਗੇ?
ਨਹੀਂ, ਪਹਿਲਾਂ ਫੌਜ ਭਰਤੀ ਹੋਈ ਸੀ।
ਅੱਛਾ, ਪਹਿਲਾਂ ਫੌਜ ਸੀਗੀ। ਅੱਛਾ ਜੀ,
ਫੌਜ 'ਚ ਅੰਗਰੇਜ਼ ਗੌਰਮੈਂਟ ਦੇ ਵਿੱਚ ਨਾ ਸਾਰੀ ਪੱਗ ਨੇ, ਮਤਲਬ ਕਾਲੀ ਪੱਗ ਤਾਂ ਬੰਨ੍ਹਣੀ ਸੀ, ਕਾਲੀ ਪੱਗ ਬੰਨ੍ਹੀ ਹੈ।
ਅੱਛਾ ਜੀ,
ਅੰਗਰੇਜ਼ਾਂ ਦੇ ਉਹ ਸੀਗੀ ਵੀ ਨਹੀਂ ਬੰਨ੍ਹਣੀ।
ਅੱਛਾ ਜੀ,
ਇਹਨੇ ਨੇ ਕੈਦ ਕੱਟ ਕੇ ਆਏ ਆ,
ਅੱਛਾ ਜੀ। ਕਿੰਨਾ ਕੁ ਚਿਰ ਕਾਇ ਕੱਟ ਕੇ ਬਾਬਾ ਜੀ?
ਯਾਨੀ ਛੇ ਮਹੀਨੇ ਕੇ ਸਾਲ ਸਾਲ ਕੱਟ ਕੇ, ਉਹ ਤੋਂ ਬਾਅਦ ਬਸ ਭਗਤੀ ਲੈਣ 'ਚ ਹੋ ਗਏ।
ਅੱਛਾ ਜੀ। ਅੱਛਾ, ਪਹਿਲਾਂ ਫੌਜ ਦੇ ਵਿੱਚ ਵੀ ਭਗਤੀ ਕਰਦੇ ਸੀ ਬਾਬਾ ਜੀ?
ਬਹੁਤ ਸਾਰੀ ਪਲਟਣੀ ਸਾਰੀ ਭਗਤੀ 'ਚ ਹੋ ਗਈ
ਅੱਛਾ ਜੀ। ਤੇ ਫਿਰ ਇਹ ਇਸ ਸਥਾਨ ਦੇ ਉੱਤੇ ਪਹਿਲਾਂ ਆਏ ਕਿ ਪਹਿਲਾਂ ਆਪਦੇ ਘਰੇ?
ਵੀ। ਪਹਿਲਾਂ ਬਸ ਸਾਰੇ ਤੁਰੇ ਫਿਰੇ, ਦੂਰ ਦੂਰ ਸਾਰੇ ਤੁਰੇ ਫਿਰੇ, ਤੁਰੇ ਫਿਰ ਕੇ ਜਦੋਂ ਉਹਨਾਂ ਨੂੰ ਕੋਈ ਆਪਦਾ ਗੁਰੂ ਮਿਲ ਗਿਆ ਤੇ ਫਿਰ ਬਸ ਉਹ ਆਪਣੇ ਘਰੇ ਹੀ ਚੁਆਰਾ ਸੀ ਕੱਚਾ ਇਹਨਾਂ ਦਾ, ਉੱਥੇ ਭਗਤੀ ਕਰੀ ਹੈ।
ਅੱਛਾ ਜੀ, ਹਾਂਜੀ ਹਾਂਜੀ।
ਬਾਹਰ ਬੰਦ ਰੱਖਦੇ ਹਰ ਵਕਤ।
ਅੱਛਾ ਜੀ,
ਮੈਂ ਬੋਰੀ ਵੇਚੀ ਜਾਂ ਕਿਸੇ ਵੇਚੀ ਰੋਟੀਆਂ ਤੋਂ
ਭੇਜ ਦਿੰਦੇ ਸੀ ਚਲੋ।
ਹਾਂਜੀ, ਪ੍ਰਸ਼ਾਦਾ ਪ੍ਰਸ਼ਾਦਾ ਭੇਜ ਦਿੰਦੇ ਸੀ।
ਹਾਂ ਜੀ, ਜਿਵੇਂ ਆਪਣੇ ਉੱਤਾਂ ਵਾਲੇ ਬਾਬੇ ਸੀ, ਉਹ ਤੋਂ ਬਾਹਰ ਟੰਗੇ ਦੇ ਕਿਲੀ ਤੇ ਆਪੇ ਛਕਦੇ ਸੀ।
ਅੱਛਾ ਜੀ। ਤੇ ਹਾਂਜੀ ਹਾਂਜੀ ਹਾਂਜੀ, ਜਿਵੇਂ ਬਾਬਾ ਹਰਦੇਵ ਸਿੰਘ ਜੀ ਹੋਏ ਹਨ।
ਹਾਂ,
ਬਾਬਾ ਹਰਦੇਵ ਸਿੰਘ ਜੀ ਮਹਾਂਪੁਰਸ਼ ਬਹੁਤ ਵੱਡੇ ਹੋਏ ਜੀ। ਹਾਂਜੀ, ਹਾਂ, ਇਹਨਾਂ ਦੀ ਸੀ।
ਇਹਨਾਂ ਦੀ ਚੇਲੇ ਸੀ।
ਹਾਂ, ਤਾਂਹੀਓ ਅੱਜ ਉੱਥੋਂ ਸੰਗਤਾਂ ਆਈਆਂ ਜੀ ਇੱਥੇ।
ਤੇ ਉਸ ਤੋਂ ਬਾਅਦ ਮਤਲਬ ਉਹ ਦਰਸ਼ਨ ਦਿੰਦੇ ਕਦੇ ਬੁੜੀ ਦੇ ਮੱਥੇ ਲੱਗਦੇ ਸੀ।
ਅੱਛਾ ਜੀ, ਅੱਛਾ ਜੀ,
ਰਾਤ ਨੂੰ ਬਾਹਰ ਨਿਕਲਦੇ ਸੀ, ਰਾਤ ਨੂੰ ਮਤਲਬ ਉਹਦਾ ਮਹੀਨੇ ਤੋਂ ਉੱਥੇ ਪਿੰਡ ਉੱਥੇ ਹੀ ਭੋਗ ਪਾਉਂਦੇ ਸੀ ਦੁਆਰੇ ਜੀ ਪੰਨਾਂ ਦਾ।
ਹਾਂਜੀ, ਅੱਛਾ ਜੀ, ਅੱਛਾ ਅੱਛਾ ਜੀ,
ਉੱਥੋਂ ਕੁਛ ਭਗਤੀ ਕਰਕੇ ਫਿਰ ਇੱਥੇ ਨੇ ਜਗ੍ਹਾ ਸੀ, ਇਹਨੇ ਆਪਦਾ ਇੱਥੇ ਗੁਰਦੁਆਰਾ ਬਣਾ ਲਿਆ।
ਹਾਂਜੀ। ਅੱਛਾ, ਇਹ ਉਹਨਾਂ ਦਾ ਵਾਹਨ ਸੀ, ਜੱਦੀ ਵਾਹਨ ਆਉਣਾ ਬਾਬਾ।
ਛੋਟਾ ਛੋਟਾ ਜਿਹਾ। ਪਹਿਲਾਂ ਉੱਥੋਂ ਚੱਕ ਕੇ ਲੈ ਗਏ ਬਾਬੇ ਬੰਦੀ 'ਚ।
ਅੱਛਾ ਜੀ,
ਉਹ ਤੋਂ ਬਾਅਦ ਇਹ ਪੁੰਨ ਕਰਿਆ ਹੋਇਆ ਸਾਡੇ ਘਰਾਂ ਤੋਂ ਗੁਆੜ ਤੇ ਸੀ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਮਤਲਬ ਉਹ ਸੀਗੇ, ਉਹ ਪੈਲੀ ਬਹੁਤ ਸੀ, ਉਹਨਾਂ ਨੌ ਕਿੱਲੇ ਗੁਰੂ ਘਰ ਦੇ ਨਾਲ ਲਵਾ ਦਿੱਤੇ।
ਹਾਂਜੀ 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 ਹਾਂਜੀ। ਅੱਛਾ ਜੀ, ਠੀਕ ਹੈ ਜੀ। ਤੇ ਫਿਰ ਇਹ ਹੈ ਸੰਤ ਬਾਬਾ ਨਰਾਇਣ ਸਿੰਘ ਜੀ।
ਇਹ ਇੱਥੇ ਭਗਤੀ ਕਰੀ ਆ ਜਿਹੜਾ ਆਹ ਇਹ ਸਭ ਸਥਾਨ ਹੁੰਦਾ।
ਅੱਛਾ, ਇਹ ਤਪਸਥਾਨ ਹੈ ਜੀ, ਇੱਥੇ ਭਗਤੀ ਕੀਤੀ ਬਾਬੇ ਨੇ।
ਹਾਂਜੀ, ਇਹ ਪ- ਇਹ ਬਾਬਾ
ਠੀਕ ਹੈ ਜੀ। ਤੇ ਇਹ ਜਿਵੇਂ ਆਹ ਇਹ ਬਾਬਿਆਂ ਵੇਲੇ ਦਾ ਬਣਿਆ ਹੋਇਆ ਸਰੋਵਰ ਤਾਂ ਜੀ ਕਿ ਪਹਿਲਾਂ ਸੀਗਾ ਜੀ?
ਇਹ ਪਹਿਲਾਂ ਥੱਲੇ ਤੇ ਕੱਚੀ ਤਲਾਈ ਸੀ,
ਅੱਛਾ, ਪਹਿਲਾਂ ਉਹਨਾਂ ਬਾਬਿਆਂ ਵੇਲੇ ਕੱਚੀ ਤਲਾਈ ਹੁੰਦੀ ਸੀ।
ਕੱਚੀ ਤਲਾਈ ਸੀ।
ਅੱਛਾ ਜੀ,
ਇੱਥੇ ਪੌੜੀਆਂ ਹੁੰਦੀਆਂ ਚੜ੍ਹੀਆਂ ਨੂੰ ਕੱਚੀਆਂ ਇਸ ਸਥਾਨ ਨੂੰ, ਤੇ ਉੱਥੇ ਤਲਾਅ ਤੇ ਕਰਕੇ ਇਸ਼ਨਾਨ ਉੱਥੇ ਭਗਤੀ ਕਰਦੇ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਤੇ ਆਹ ਜਿਹੜੇ ਬਾਹਰ ਜੁੱਤੇ ਪਏ ਆ ਬਾਬਿਆਂ ਦੇ, ਉਹਦੇ ਚ ਲਾਏ ਹੋਏ ਜੀ, ਉਹ ਬਾਬਿਆਂ ਦੇ ਜੁੱਤੇ?
ਹਾਂ, ਇਹਨਾਂ ਨੇ ਉਹਨਾਂ ਨੇ ਦਿੱਤੇ ਬਾਬਾ ਜੀ।
ਅੱਛਾ, ਬਾਬਿਆਂ ਦੇ ਚਰਨ ਜੁੱਤੇ।
ਹਾਂ ਹਾਂ,
ਠੀਕ ਹੈ ਬਾਬਾ ਜੀ। ਤੇ ਫਿਰ ਬਾਬਾ ਨੇ ਇੱਥੇ ਕਿੰਨੇ ਸਾਲ ਭਗਤੀ ਕੀਤੀ?
ਉੱਥੇ ਬਹੁਤ ਨਿੱਕੇ ਨਿੱਕੇ ਜਿਹੇ ਸੀ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ,
ਤੇ ਜਦੋਂ ਬਾਬਾ ਜੀ ਚੋਲਾ ਛੱਡੇ ਸੀ ਉਦੋਂ ਉਦੋਂ ਆਪ ਕਿੰਨੇ ਸਾਲ ਦੇ ਹੋਣਗੇ ਜੀ?
ਅਬ ਮੈਂ ਉੱਥੇ ਹੀ ਸੌ ਤੋਂ ਸ਼ਾਇਦ ਉਹ ਕੋਈ ਇੱਕ ਸੌ ਇੱਕ ਇੱਕ ਸਾਲ ਦੇ ਕਹਿੰਦੇ, ਕੋਈ ਸੌ ਸਾਲ ਦੇ ਕਹਿੰਦੇ।
ਸੌ ਤੋਂ ਉੱਤੇ ਸੀ। ਹਾਂਜੀ। ਇਹਨੇ ਜਿਹੜਾ ਸੰਤ ਬਾਬਾ ਹਰਦੇਵ ਸਿੰਘ ਸੀ ਜੀ, ਇਹ ਇੱਥੇ ਕਿੰਨੇ ਸਾਲ ਲਾ ਕੇ ਗਏ ਬਾਬਾ ਕੋਲ?
ਇਹ ਬਹੁਤ ਸਾਲ ਆ ਗਏ। ਅਸੀਂ ਨਿੱਕੇ ਨਿੱਕੇ ਜੀ, ਸਾਡੇ ਕੋਲ ਪੈਲੀ ਉਹ ਬਾਬਾ ਜੀ ਦਿੰਦੇ ਸੀ, ਇਹ ਆਪਦੀ ਪੈਲੀ ਵੀ ਭਾਈ ਦੋ ਦੋ ਸਾਲ ਵਾਹੋ ਹਿੱਸੇ ਤੇ ਅਸੀਂ ਦੋ ਸਾਲ ਵਾਹੀ ਹੈ, ਉਦੋਂ ਇੱਥੇ ਹੁੰਦੇ ਸੀ, ਹੁੰਦੇ ਸੀ।
ਹਾਂਜੀ। ਅੱਛਾ ਜੀ, ਅੱਛਾ ਜੀ, ਹਾਂਜੀ। ਉਦੋਂ ਬਾਬਾ ਹਰਦੇਵ ਸਿੰਘ ਇੱਥੇ, ਬਾਬਾ ਹਰਦੇਵ ਸਿੰਘ ਨੇ ਬਹੁਤ ਭਗਤੀ ਕੀਤੀ ਹੈ।
ਹਾਂ ਹਾਂ, ਬਾਹਲੀ ਚੌੜ ਕਰਦੇ ਸੀ ਪਹਿਲਾਂ।
ਅੱਛਾ ਜੀ, ਹਾਂਜੀ ਹਾਂਜੀ। ਤੇ ਬਾਬਾ ਹਰਦੇਵ ਸਿੰਘ ਨੇ ਇੱਥੇ ਵੀ ਕਿੰਨਾ ਚਿਰ ਭਗਤੀ?
ਇਹ ਇੱਥੇ ਵਾਹਵਾ ਚਿਰ ਰਹੇ ਇੱਥੇ, ਬਾਬਾ ਨੇ ਨਾਂ ਤੇ ਰਹੇ ਮਸਤਾਨਾ।
ਅੱਛਾ ਜੀ, ਬਾਬੇ ਦਾ ਬਾਬਾ ਹਰਦੇਵ ਸਿੰਘ ਦਾ ਨਾਮ ਮਸਤਾਨੰਦ ਸੀ।
ਹਾਂ,
ਅੱਛਾ ਜੀ, ਅੱਛਾ ਜੀ,
ਨਹੀਂ ਭਾਈ, ਅਸੀਂ ਮਸਤਾਨਾ ਹੈ।
ਅੱਛਾ ਠੀਕ, ਅੱਛਾ ਜੀ। ਫਿਰ ਭਗਤੀ 'ਚ ਹੀ ਲੱਗੇ ਹੋਏ ਸੀ ਨਾ ਬਾਬਾ ਜੀ ਵੀ।
ਹਾਂਜੀ ਬਾਬਾ ਜੀ, ਹੁਣ ਨਹੀਂ ਮਿਲਿਆ।
ਹਾਂਜੀ, ਵੀ ਭਜਨ ਹੀ ਕਰਨਾ ਸੀ ਉਹਨਾਂ ਤੋਂ। ਬਹੁਤ ਸਾਲ ਲਾ ਕੇ ਗਏ ਫਿਰ, ਹਾਂ, ਬਹੁਤ ਚਿਰ ਸੇਵਾ ਚੱਲੀ ਨਾ ਬਾਬਾ ਜੀ।
ਹਾਂ ਹਾਂ,
ਠੀਕ ਹੈ। ਇੱਕ ਬਾਬਾ ਮਾਨ ਸਿੰਘ ਜੀ ਸੀ ਜੀ ਇੱਥੇ ਪਿੰਡ ਕਰਮਗੜ੍ਹ ਉਤਾਂ ਦੇ ਹਨਾ?
ਉਹ ਵੀ ਇੱਥੇ ਸੀ। ਉਹ ਉਹਨਾਂ ਨੇ ਉਹਨਾਂ ਨੇ ਬਾਰਾਂ ਸਾਲ ਇੱਥੇ ਡਾਲੀ ਕਰੀ ਆ,
ਅੱਛਾ, ਉਹ ਉਹਨਾਂ ਨੇ ਬਾਬਾ ਮਾਨ ਸਿੰਘ ਨੇ ਬਾਰਾਂ ਸਾਲ ਗੁਰੂ ਘਰ ਦੀ ਇੱਥੇ ਡਾਲੀ ਕੀਤੀ।
ਡਾਲੀ ਕਰੀ ਆ।
ਅੱਛਾ, ਇਸ ਸਥਾਨ ਤੇ ਹੀ। ਹਾਂਜੀ, ਉਹ ਵੀ,
ਬਾਬੇ ਵੱਡਿਆਂ ਦੁੱਧ ਪਾਣੀ ਉਹੀ ਲੈ ਕੇ ਆਉਂਦੇ ਸੀ।
ਹਾਂਜੀ, ਉਹ ਵੀ ਜਦੋਂ ਉਦੋਂ ਇਹ ਬਾਬਾ ਨਰਾਇਣ ਸਿੰਘ ਸੀਗੇ ਜੀ ਉਦੋਂ ਜਦੋਂ ਬਾਬਾ ਮਾਨ ਸਿੰਘ ਹੁੰਦਾ।
ਹਾਂ ਹਾਂ, ਉਹ ਬਾਬਾ ਦੀ ਸੇਵਾ ਉਹੀ ਕਰਦੇ ਸੀ, ਲੰਗਰ ਪਾਣੀ।
ਅੱਛਾ ਅੱਛਾ ਜੀ, ਹਾਂਜੀ।
ਹਾਂ
ਬਾਬਾ ਮਾਨ ਸਿੰਘ ਵੀ ਕਹਿੰਦੇ ਬਹੁਤ ਮਹਾਂਪੁਰਸ਼ ਹੋਏ ਜੀ।
ਹਾਂ, ਬਹੁਤ ਬਹੁਤ ਵਧੀਆ।
ਹਾਂਜੀ, ਬਹੁਤ ਮਹਾਂਪੁਰਸ਼ ਹੋਏ। ਠੀਕ ਹੈ ਬਾਬਾ ਜੀ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਹ ਹੁਣ ਵੀਡੀਓ 'ਚ ਤੁਸੀਂ ਦੇਖੀ ਜਾਂਦੇ ਹੋ, ਇਹ ਸੰਤ ਬਾਬਾ ਨਰਾਇਣ ਸਿੰਘ ਜੀ ਅਕਲੀਏ ਵਾਲੇ ਦੇ ਗੁਰੂ ਘਰ ਦੀ ਤੁਹਾਨੂੰ ਸਬਜ਼ੀ ਦਿਖਾਉਂਦੇ ਆ। ਇਹ ਸੇਵਾਦਾਰਾਂ ਨੇ ਇੱਥੇ ਗੁਰੂ ਘਰ ਦੇ ਵਿੱਚ ਬਹੁਤ ਸਬਜ਼ੀ ਵੀ ਲਾ ਰੱਖੀ ਹੈ ਗੁਰੂ ਘਰ ਦੇ ਲੰਗਰ ਦੇ ਵਾਸਤੇ, ਜਿਵੇਂ ਤੋਰੀਆਂ ਹੋ ਗਈਆਂ, ਭਿੰਡੀਆਂ ਹੋ ਗਈਆਂ, ਹੋਰ ਵੀ ਸਬਜ਼ੀਆਂ ਬਹੁਤ ਜ਼ਿਆਦਾ ਹੈ ਇੱਥੇ ਸੇਵਾਦਾਰਾਂ ਨੇ ਲਾਈਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।